malwa nehar ਦੀ ਜਦੋਂ ਗੱਲ ਕਰਦੇ ਹਾਂ, ਮੁੱਖ ਮੰਤਰੀ ਨੇ ਕਿਹਾ ਕਿ ਮਾਲਵੇ ਨੂੰ ਜ਼ਰੂਰਤ ਸੀ ਪਾਣੀ ਦੀ, ਤੇ ਦੂਜੇ ਪਾਸੇ ਵਿਰੋਧੀ ਧਿਰਾਂ ਦਾ ਕਹਿਣਾ ਕਿ ਰਾਜਸੀ ਲਿਆ ਗਿਆ ਫੈਸਲਾ ਹੈ, ਸ਼ਾਇਦ ਜਿਹੜੀਆਂ ਜ਼ਿਮਨੀ ਚੋਣਾਂ ਦੇ ਮੱਦੇਨਜ਼ਰ।
ਮੁਕਤਸਰ ਜ਼ਿਲ੍ਹਾ, ਫਿਰੋਜ਼ਪੁਰ, ਫਰੀਦਕੋਟ ਤੇ ਬਠਿੰਡਾ ਜ਼ਿਲ੍ਹਾ ਦੇ ਜਿਹੜੇ ਲਗਭਗ ਦੋ ਏਕੜ ਜ਼ਮੀਨ ਹੈ ਜਿਹੜੀ, ਉਹਨੂੰ ਇਸ ਨਹਿਰ ਦੀ ਸਿੰਚਾਈ ਹੋਣੀ ਹੈ। ਜਿਹੜੇ ਕਿਸਾਨ ਭਰਾ ਸੀਗੇ ਉਹਨਾਂ ਨੂੰ ਇੰਨੀਆਂ ਕੁ ਮੁਸ਼ਕਲਾਂ ਆ ਰਹੀਆਂ ਸੀਗੀਆਂ ਕਿ ਅਸੀਂ ਸੋਚ ਵੀ ਨਹੀਂ ਸਕਦੇਗੇ।
ਔਰ ਜਿਹੜੇ ਵੀ ਕੋਈ ਪ੍ਰੋਗਰਾਮ ਕੇਂਦਰ ਸਰਕਾਰ ਦੇ ਸਹਿਯੋਗ ਨਾਲ ਚੱਲਦੇ ਆ, ਸਾਡਾ ਤਾਂ ਸਿਰਫ ਇੰਨਾ ਕੁ ਗਿਲਾ ਰਹਿੰਦਾ ਕਿ ਉਹਦੇ ਬਾਰੇ ਜ਼ਰੂਰ ਲੋਕਾਂ ਨੂੰ ਦੱਸ ਦਿਆ ਕਰਨ। ਮੈਂ ਵੈਸੇ ਤੁਹਾਨੂੰ ਇਹ ਵੀ ਪੁੱਛ ਲੈਂਦਾ ਕਿ ਪਾਣੀ ਦਾ ਆਉਣਾ ਕਿੱਥੋਂ ਆ ਜਿਹੜਾ ਇੰਨੇ, ਕਿਉਂਕਿ ਪਾਣੀ ਤਾਂ ਤੇਰਾਂ ਐਮ ਏ ਐਫ ਪਾਣੀ ਸਾਡੇ ਕੋਲੇ ਸਾਢੇ ਤੇਰਾਂ ਐਮ ਏ ਐਫ ਪਾਣੀ ਹੈ, ਤੋਂ ਵਾਧੂ ਪਾਣੀ ਆਪਾਂ ਕਿੱਥੋਂ ਲੈ ਕੇ ਆਉਣਾ? ਸਿੱਧੂ ਸਾਹਿਬ, ਮੈਂ ਮੁੱਖ ਮੰਤਰੀ ਸਾਹਿਬ ਦਾ ਵਿਰੋਧੀ ਪਾਰਟੀਆਂ 'ਚ ਸਭ ਤੋਂ ਵੱਡਾ ਫੈਨ ਆ, ਮੈਂ ਹੱਥ ਖੜਾ ਕਰਕੇ ਕਹਿਣਾ ਹੁੰਦਾ। ਉਹਨਾਂ ਵਰਗਾ ਸ਼ਗੂਫੇ ਛੱਡਣ ਵਾਲਾ ਆਦਮੀ, ਚੁਟਕਲੇਬਾਜ਼ ਆਦਮੀ, ਕੋਈ ਰਾਜਸੀ ਆਦਮੀ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ।
NAZARIYA ਪ੍ਰੋਗਰਾਮ ਦਰਸ਼ਕਾਂ ਦਾ ਸਵਾਗਤ ਹੈ। ਮੁੱਖ ਮੰਤਰੀ bhagwant mann ਉਹਨਾਂ ਨੇ ਕਿਹਾ ਹੈ ਕਿ malwa ਜਿਸ ਕਦਰ ਪਾਣੀ ਦੀ ਜ਼ਰੂਰਤ ਹੈ, ਆਜ਼ਾਦੀ ਦੇ ਦਹਾਕਿਆਂ ਬਾਅਦ ਵੀ ਉਹ ਸਟੈਪਸ ਨਹੀਂ ਲਏ ਗਏ, ਤੇ ਉਹਨਾਂ ਨੇ malwa nehar ਦਾ project ਲਿਆ ਕੇ ਕਹਿੰਦੇ ਮਾਲਵੇ ਦੇ ਲੋਕਾਂ ਦੇ ਲਈ ਇੱਕ ਵੱਡਾ ਤੋਹਫਾ ਤੇ ਗਿਫਟ ਦਿੱਤਾ ਹੈ। ਅਗਲੇ ਦਿਨਾਂ 'ਚ ਇਹ project ਨੇਪਰੇ ਚੜ੍ਹੇਗਾ। ਦੂਜੇ ਪਾਸੇ ਵਿਰੋਧੀ ਧਿਰਾਂ ਉਹਨਾਂ ਦਾ ਕਹਿਣਾ ਹੈ ਕਿ ਰਾਜਸੀ ਤੌਰ ਤੇ ਲਿਆ ਗਿਆ ਫੈਸਲਾ ਹੈ, ਖਾਸ ਤੌਰ ਤੇ ਅਗਲੇ ਦਿਨਾਂ 'ਚ ਜਿਹੜੀਆਂ ਜ਼ਿਮਨੀ ਚੋਣਾਂ ਆਉਣੀਆਂ ਤੇ ਗਿੱਦੜਬਾਹਾ ਦੀ ਜ਼ਿਮਨੀ ਚੋਣ ਵੀ ਉਹਦੇ ਸ਼ਾਮਲ ਹੈ, ਸ਼ਹਿਰ ਉਹਦੇ ਮੱਦੇਨਜ਼ਰ ਐਲਾਨ ਕੀਤਾ ਗਿਆ। ਖੈਰ, NAZARIYA ਆਪਣਾ ਆਪਣਾ ਇਹਨਾਂ ਮੁੱਦਿਆਂ ਤੇ ਚਰਚਾ, ਜਿਹੜੇ ਮਹਿਮਾਨ ਆਪਣੇ ਨਾਲ ਜੁੜੇ ਹੈ, ਆਓ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਜਾਣੇ ਪਛਾਣੇ ਚਿਹਰੇ ਕੁਲਦੀਪ ਸਿੰਘ ਧਾਲੀਵਾਲ, ਇੱਦਾਂ ਹੀ ਹਾਕਮ ਤੇ Aam Aadmi Party ਦੇ ਯੁਵਾ ਚਿਹਰੇ ਕੁਲਵਿੰਦਰ ਬਰਾੜ ਜੀ। ਦੋਨਾਂ ਹੀ ਮਹਿਮਾਨਾਂ ਨੂੰ ਆਪਾਂ ਤਹਿ ਦਿਲ ਤੋਂ ਜੀ ਆਖਦੇ ਹਾਂ, ਸਵਾਗਤ ਕਰਦੇ ਹਾਂ। ਬਰਾੜ ਜੀ, ਪਹਿਲਾ ਸਵਾਲ ਮੈਂ ਤੁਹਾਡੇ ਤੋਂ ਲੈਣ ਲੱਗਿਆ। malwa nehar ਦੀ ਜਦੋਂ ਗੱਲ ਕਰਦੇ ਹਾਂ, ਮੁੱਖ ਮੰਤਰੀ ਨੇ ਕਿਹਾ ਕਿ ਮਾਲਵੇ ਨੂੰ ਜ਼ਰੂਰਤ ਸੀ ਪਾਣੀ ਦੀ, ਤੇ ਦੂਜੇ ਪਾਸੇ ਵਿਰੋਧੀ ਧਿਰਾਂ ਦਾ ਕਹਿਣਾ ਕਿ ਰਾਜਸੀ ਲਿਆ ਗਿਆ ਫੈਸਲਾ ਹੈ, ਸ਼ਾਇਦ ਜਿਹੜੀਆਂ ਜ਼ਿਮਨੀ ਚੋਣਾਂ ਦੇ ਮੱਦੇਨਜ਼ਰ।
ਦੇਖੋ ਜੀ, ਰਾਜਸੀ ਪਾਰਟੀਆਂ ਦਾ ਕੰਮ ਹੈ ਕਿ ਇਹਨਾਂ ਨੇ ਨਿੰਦਿਆ ਕਰਨੀ ਹੈ, ਪਰ ਅੱਜ ਜਿਹੜੇ ਉਹ ਹਜ਼ਾਰਾਂ ਕਿਸਾਨ ਹੈ ਜਿਨ੍ਹਾਂ ਨੂੰ ਇਸ ਨਹਿਰ ਦਾ ਫਾਇਦਾ ਹੋਊਗਾ, ਅੱਜ ਜੇ ਅਸੀਂ ਉਹਨਾਂ ਤੋਂ ਜਾ ਕੇ ਪੁੱਛੀਏ ਤਾਂ ਪਤਾ ਲੱਗਦਾ ਕਿ ਇਹ ਰਾਜਸੀ ਫੈਸਲਾ ਕਿ ਬਹੁਤ ਜ਼ਿਆਦਾ ਇਹਦੀ ਜ਼ਰੂਰਤ ਸੀਗੀ। ਅੱਜ ਮੁਕਤਸਰ ਮੁਕਤਸਰ ਜ਼ਿਲ੍ਹਾ, ਫਿਰੋਜ਼ਪੁਰ, ਫਰੀਦਕੋਟ ਤੇ ਬਠਿੰਡਾ ਜ਼ਿਲ੍ਹਾ ਦੇ ਜਿਹੜੇ ਲਗਭਗ ਦੋ ਏਕੜ ਜ਼ਮੀਨ ਹੈ ਜਿਹੜੀ, ਉਹਨੂੰ ਇਸ ਨਹਿਰ ਦੀ ਸਿੰਚਾਈ ਹੋਣੀ ਹੈ, ਜਿਹਦਾ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਕਿਸਾਨ ਭਰਾ ਸੀਗੇ ਉਹਨਾਂ ਨੂੰ ਇੰਨੀਆਂ ਕੁ ਮੁਸ਼ਕਲਾਂ ਆ ਰਹੀਆਂ ਸੀਗੀਆਂ ਕਿ ਅਸੀਂ ਸੋਚ ਵੀ ਨਹੀਂ ਸਕਦੇਗੇ, ਕਿਉਂਕਿ ਜਿਹੜੀ ਆਪਣਾ ਰਾਜ ਕਨਾਲ ਤੇ ਸਰਹੰਦ ਫੀਡਰ ਨਹਿਰ ਨਿਕਲਦੀ ਹੈ, ਉਹ ਕੀ ਉਹ ਉਹਦੇ ਚੜ੍ਹਦੇ ਵਾਲੇ ਪਾਸੇ ਜਿਹੜੇ ਕਿਸਾਨ ਭਰਾ ਸੀਗੇ ਉਹ ਸਰਹੰਦ ਫੀਡਰ ਨਹਿਰ ਦੇ ਵਿੱਚੋਂ ਪਾਣੀ ਮੋਟਰਾਂ ਨਾਲ ਚੱਕ ਕੇ ਰਾਜ ਕਨਾਲ ਦੇ ਉੱਪਰ ਦੀ ਟਪਾ ਕੇ ਅੱਗੇ ਪਾਈਪਾਂ ਦੇ ਨਾਲ ਉਹ ਤੀਹ ਚਾਲੀ ਕਿਲੋਮੀਟਰ ਲੰਮਾ ਉਹ ਪਾਣੀ ਨੂੰ ਲੈ ਕੇ ਜਾਂਦੇ ਸੀ, ਜਿਹੜਾ ਬਹੁਤ ਮੁਸ਼ਕਲ ਨਾਲ ਪਹੁੰਚਦਾ ਸੀਗਾ।
ਜੀ ਜੀ
ਇਸ ਕਰਕੇ ਪੰਜਾਬ ਸਰਕਾਰ ਨੇ ਉਹਨਾਂ ਦੇ ਹਿੱਤਾਂ ਨੂੰ ਦੇਖਦੇ ਹੋਏ, ਕਿਸਾਨ ਭਰਾਵਾਂ ਨੂੰ ਦੇਖਦੇ ਹੋਏ ਇਹ ਬਹੁਤ ਵੱਡਾ ਡਿਸੀਜਨ ਲਿਆ ਜਿਹੜਾ ਮਾਲਵਾ ਨਹਿਰ ਕੱਢਣ ਦਾ ਲਿਆ। ਔਰ ਇਹ ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਲਗਭਗ ਡੇਢ ਸੌ ਤੋਂ ਦੋ ਸੌ ਕਿਲੋਮੀਟਰ ਇਹ ਲੰਬੀ ਹੈ ਨਹਿਰ, ਔਰ ਇਹਦੇ ਨਾਲ ਇੱਕ ਲੱਖ ਅਠੱਤਰ ਹਜ਼ਾਰ ਏਕੜ ਹੈ ਜਿਹੜੀ ਜ਼ਮੀਨ ਉਹਦੀ ਸਿੰਚਾਈ ਹੋਊਗੀ ਔਰ ਦੋ ਹਜ਼ਾਰ ਕਿਊਸਕ ਪਾਣੀ ਹੈ ਜਿਹੜਾ ਇਸ ਨਹਿਰ ਦੇ ਵਿੱਚ ਚੱਲੂਗਾ। ਪੰਜਾਹ ਫੁੱਟ ਚੌੜੀ ਹੈ ਔਰ ਸਾਢੇ ਬਾਰਾਂ ਫੁੱਟ ਇਹ ਨਹਿਰ ਦੀ ਡੂੰਘਾਈ ਆ ਔਰ ਸਾਢੇ ਪੰਜ ਸੌ ਦੇ ਕਰੀਬ ਮੋਘੇ ਲੱਗਣਗੇ, ਜਿਹੜੇ ਕਿ ਇਹ ਚਾਰ ਜ਼ਿਲ੍ਹਿਆਂ ਨੂੰ, ਮੁਕਤਸਰ, ਫਿਰੋਜ਼ਪੁਰ ਤੇ ਫਰੀਦਕੋਟ ਤੇ ਬਠਿੰਡਾ ਜ਼ਿਲ੍ਹਿਆਂ ਦੇ ਜਿਹੜੇ ਕਿਸਾਨ ਭਰਾ ਉਹਨਾਂ ਦੇ ਖੇਤ ਹੈ, ਉਹਨਾਂ ਨੂੰ ਸਿੰਚਾਈ ਕਰਨਗੇ। ਸੋ ਮੈਂ ਸਮਝਦਾ ਕਿ ਇਹ ਕਿਸਾਨ ਭਰਾਵਾਂ ਦੇ ਹਿੱਤ ਦੇ ਵਿੱਚ ਔਰ ਪੰਜਾਬ ਸਰਕਾਰ ਦੁਆਰਾ ਬਹੁਤ ਵੱਡਾ ਫੈਸਲਾ ਲਿਆ ਗਿਆ, ਜਿਹਦੀ ਜਿਹਦੀ ਸ਼ਲਾਘਾ ਕਰਨੀ ਬਣਦੀ ਹੈ।
ਜੀ ਜੀ ਬਰਾੜ ਜੀ, ਬਰਾੜ ਜੀ, ਇੱਕ ਸਵਾਲ ਮੈਂ ਅੱਗੇ ਫਿਰ ਧਾਲੀਵਾਲ ਸਾਹਿਬ ਤੋਂ ਆਪਾਂ ਸਵਾਲ ਲੈਂਦੇ ਹਾਂ ਕਿ ਇਹ ਠੀਕ ਹੈ ਕਿ ਨਹਿਰ ਦਾ ਤੁਸੀਂ project ਦਾ ਜ਼ਿਕਰ ਕੀਤਾ ਹੈ, ਪਰ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਮੋਗੇ ਲੱਗ ਰਹੇ ਉਹ ਤਾਂ ਆਪਣੀ ਜਗ੍ਹਾ ਤੇ ਹੈ ਗੱਲ ਜਿਹਦਾ ਤੁਸੀਂ ਗੱਲ ਕੀਤੀ ਹੈ, ਪਰ ਨਾਲ ਇਹ ਵੀ ਆ ਉਹ ਕਹਿੰਦੇ ਕਿ ਕਿਉਂਕਿ ਗਿੱਦੜਬਾਹਾ ਦੀ ਇਲੈਕਸ਼ਨ ਅਗਲੇ ਦਿਨਾਂ 'ਚ, ਇਹ ਕਹਿੰਦੇ ਕਿ ਮੋਗਾ ਜਿਹੜਾ ਗਿੱਦੜਬਾਹਾ 'ਚ ਤਾਂ ਨਹੀਂ ਖੁੱਲ ਰਿਹਾ ਜਾ ਕੇ।
ਦੇਖੋ ਜੀ, ਇਲੈਕਸ਼ਨ ਆ ਜਿਹੜੇ ਉਹ ਉਹਨਾਂ ਦੀ ਪ੍ਰਕਿਰਿਆ ਹੁੰਦੀ ਹੈ, ਇਲੈਕਸ਼ਨ ਚੱਲਦੇ ਰਹਿੰਦੇ ਆ।
ਜੀ
ਜਿਵੇਂ ਪਿੱਛੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਵਿਧਾਨ ਸਭਾ ਇਲੈਕਸ਼ਨ ਆਏ, ਫਿਰ ਸੰਗਰੂਰ ਦਾ ਇਲੈਕਸ਼ਨ ਆ ਗਿਆ ਜਿਮਨੀ ਚੋਣ, ਫਿਰ ਜਲੰਧਰ ਦਾ ਜਿਮਨੀ ਚੋਣ ਆ ਗਿਆ ਤੇ ਫਿਰ ਚੌਵੀ ਦੀਆਂ ਲੋਕ ਸਭਾ ਇਲੈਕਸ਼ਨ ਆ ਗਈਆਂ, ਹੁਣ ਫਿਰ ਜਿਮਨੀ ਚੋਣਾਂ ਆ ਗਈਆਂ। ਸੋ ਇਹਨਾਂ ਨੂੰ ਦੇਖ ਕੇ ਕੰਮ ਨਹੀਂ ਕੀਤੇ ਜਾਂਦੇਗੇ। ਪੰਜਾਬ ਸਰਕਾਰ ਜਿਸ ਦਿਨ ਤੋਂ ਸੱਤਾ ਦੇ ਵਿੱਚ ਆਈ ਹੈ ਉਸੇ ਦਿਨ ਤੋਂ ਕੰਟੀਨਿਊ ਕੰਮ ਕਰ ਰਹੇ ਹੈ। ਇਹ ਤੋਂ ਪਹਿਲਾਂ ਹਜ਼ਾਰਾਂ ਹੀ ਹਜ਼ਾਰਾਂ ਹੀ ਸੂਏ ਕੱਸੀਆਂ ਨਾਲੇ ਸੀ ਜਿਹੜੇ ਪੱਕੇ ਕਰਕੇ ਟੇਲਾਂ ਤੱਕ ਪਾਣੀ ਪਹੁੰਚਾਤਾ, ਉਦੋਂ ਕਿਹੜੀਆਂ ਚੋਣਾਂ ਸੀਗੀਆਂ?
okay, thank you, thank you very much ਜੀ ਬਰਾੜ ਸਾਹਿਬ, ਤੁਹਾਡਾ ਵਿਊ ਪੁਆਇੰਟ ਆ ਗਿਆ।
ਸੋ ਇਹ ਇੱਕ
ਫਿਰ ਆਣਾ ਇਹਨਾਂ ਮੁੱਦਿਆਂ ਤੇ ਸਵਾਲ ਹੈ ਕਿ ਧਾਲੀਵਾਲ ਸਾਹਿਬ ਇਸ ਮੁੱਦੇ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਬਰਾੜ ਜੀ ਦਾ ਕਹਿਣਾ ਹੈ ਕਿ ਮਾਲਵੇ ਦੇ ਲੋਕਾਂ ਦੀ ਇੱਕ ਤਰ੍ਹਾਂ ਦੀ ਲਾਈਫ ਲਾਈਨ ਹੈ ਮਾਲਵਾ ਨਹਿਰ, ਬਹੁਤ ਵੱਡੀ ਜ਼ਰੂਰਤ ਸੀ, ਕਿੱਦਾਂ ਦੀਆਂ ਪਰੇਸ਼ਾਨੀਆਂ ਸੀ, ਇਹਦੇ ਕਰਕੇ ਲਿਆ ਗਿਆ ਫੈਸਲਾ। ਗਿੱਦੜਬਾਹਾ ਦੀ ਇਲੈਕਸ਼ਨ ਕਹਿੰਦੇ ਠੀਕ ਹੈ ਆਪਣੀ ਜਗ੍ਹਾ ਤੇ, ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜੀ ਧਾਲੀਵਾਲ ਜੀ।
ਹਾਂ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਤੇ ਜਾਂ ਕਿਸੇ ਵੀ ਚੈਨਲ ਤੇ ਜਿਹੜੇ ਪੰਜਾਬ ਸਰਕਾਰ ਦੇ ਸਿੰਚਾਈ ਪ੍ਰੋਗਰਾਮਾਂ ਦਾ ਕਦੇ ਵੀ ਮੈਂ ਕੋਈ ਵਿਰੋਧ ਨਹੀਂ ਕੀਤਾ। ਔਰ ਮੇਰੇ ਖਿਆਲ 'ਚ ਪਹਿਲੀ ਵਾਰੀ ਬਰਾੜ ਸਾਹਿਬ ਮੇਰੇ ਨਾਲ ਬੈਠੇ ਆ, ਤਾਂ ਇਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੈ। ਔਰ ਜਿਹੜੇ ਵੀ ਕੋਈ ਪ੍ਰੋਗਰਾਮ ਕੇਂਦਰ ਸਰਕਾਰ ਦੇ ਸਹਿਯੋਗ ਨਾਲ ਚੱਲਦੇ ਆ, ਸਾਡਾ ਤਾਂ ਸਿਰਫ ਇੰਨਾ ਕੁ ਗਿਲਾ ਰਹਿੰਦਾ ਕਿ ਉਹਦੇ ਬਾਰੇ ਜ਼ਰੂਰ ਲੋਕਾਂ ਨੂੰ ਦੱਸ ਦਿਆ ਕਰਨ, ਕਿਉਂਕਿ ਇੱਕ ਸਾਰੇ ਜਿਹੜੇ ਪ੍ਰੋਗਰਾਮ ਚੱਲਦੇ ਆ, ਜਿਵੇਂ ਇਹਨਾਂ ਦਾ ਮੁਹੱਲਾ ਕਲੀਨਿਕ ਹੈ, ਉਹ ਵੀ ਇਹਨਾਂ ਨੇ ਜਿਹੜਾ ਪਿਛਲੇ ਸੇਵਾ ਕੇਂਦਰ ਬੰਦ ਕਰਕੇ ਉਹਨਾਂ ਦੀਆਂ ਬਿਲਡਿੰਗਾਂ ਨੂੰ ਵਰਤਿਆ, ਕੇਂਦਰ ਸਰਕਾਰ ਦੇ ਫੰਡਾਂ ਨੂੰ ਵਰਤਿਆ, ਫੋਟੋ ਉੱਤੇ ਆਪਦੀ ਲਾ ਲੈਂਦੇ ਆ। ਹੁਣ ਹਰ ਟੇਲ ਤੱਕ ਪਾਣੀ ਪਹੁੰਚਾਉਣ ਦਾ ਜਲ ਸ਼ਕਤੀ, ਕੇਂਦਰੀ ਜਲ ਸ਼ਕਤੀ ਮੰਤਰਾਲੇ ਦਾ ਪ੍ਰਯੋਜਨ ਹੈ। ਉਹਦੇ ਲਈ ਪ੍ਰਪੋਜ਼ਲਾਂ ਹਰ ਰਾਜ ਤੋਂ ਮੰਗੀਆਂ ਗਈਆਂ ਔਰ ਉਹਦੇ ਵਿੱਚ ਜਿਹੜੇ ਫੰਡ ਆ ਉਹ ਕੇਂਦਰ ਸਰਕਾਰ ਨੇ ਲਾਉਣੇ ਆ। ਹੁਣ ਮੈਂ ਇਹ ਇਹ ਗੱਲ ਪਹਿਲਾਂ ਵੀ ਬਹੁਤ ਬੁਲਾਰਿਆਂ ਤੋਂ, ਆਪ ਬੁਲਾਰਿਆਂ ਤੋਂ ਪੁੱਛੀ ਹੈ, ਅੱਜ ਬਰਾੜ ਸਾਹਿਬ ਤੋਂ ਵੀ ਪੁੱਛ ਲੈਂਦੇ ਹਾਂ। ਉਹ ਕਦੋਂ ਸ਼ੁਰੂ ਹੋਣੀ, ਕਦੋਂ ਖਤਮ ਹੋਣੀ, ਪੈਸਾ ਕੌਣ ਲਾ ਰਿਹਾ, ਉਹਦੇ ਬਾਰੇ ਜ਼ਰੂਰ ਦੱਸਿਆ ਕਰੋ। ਬਜਟ ਕਿੰਨਾ ਇਹ ਜ਼ਰੂਰੀ ਨਹੀਂ, ਉਹ ਸਾਨੂੰ ਪਤਾ, ਕਿੰਨੇ ਕਿਊਸਿਕ ਪਾਣੀ ਆ ਉਹ ਵੀ ਜ਼ਰੂਰੀ ਨਹੀਂ। ਮੈਂ ਵੈਸੇ ਤੁਹਾਨੂੰ ਇਹ ਵੀ ਪੁੱਛ ਲੈਣਾ ਕਿ ਪਾਣੀ ਦਾ ਆਉਣਾ ਕਿੱਥੋਂ ਆ ਉਹ ਜਿਹੜਾ ਇੰਨੇ, ਕਿਉਂਕਿ ਪਾਣੀ ਤਾਂ ਤੇਰਾਂ ਐਮ ਏ ਐਫ ਪਾਣੀ ਸਾਡੇ ਕੋਲੇ ਸਾਢੇ ਤੇਰਾਂ ਐਮ ਏ ਐਫ ਪਾਣੀ ਹੈ, ਤੋਂ ਵਾਧੂ ਪਾਣੀ ਆਪਾਂ ਕਿੱਥੋਂ ਲੈ ਕੇ ਆਉਣਾ, ਉਹ ਕਿਹਨੇ ਦਿੱਤਾ, ਉਹ ਵੀ ਦਰਸ਼ਕਾਂ ਨੂੰ ਦੱਸਣਾ ਜ਼ਰੂਰੀ ਹੈ। ਹੁਣ ਇੱਕ ਤੁਸੀਂ ਸ਼ਬਦ ਬੜਾ ਵਧੀਆ ਵਰਤਿਆ, ਤੁਸੀਂ ਆਖਿਆ ਕਿ ਜਿਹੜਾ ਇਹਦਾ ਮੋਘਾ ਹੈ ਉਹ ਗਿੱਦੜਬਾਹੇ ਖੁੱਲ੍ਹਦਾ। ਇਹ ਵੀ ਕੁਕੜੀਆਂ ਦੇ ਮੁਆਵਜ਼ੇ ਵਾਂਗੂ ਜਿੱਦੇ ਮੋਘਾ ਬੰਦ ਹੋ ਗਿਆ ਗਿੱਦੜਬਾਹੇ ਦਾ, ਤੇ ਉਦੋਂ ਬਾਅਦ ਪੰਜਾਬ ਸਰਕਾਰ ਨੇ ਇਹ ਤੇ ਗੱਲ ਕਰਨੀ ਬੰਦ ਕਰ ਦੇਣੀ ਹੈ। ਤੋ ਇਹ ਚੀਜ਼ਾਂ ਜਿਹੜੇ ਸਿਆਸੀ ਸ਼ਗੂਫੇ ਪੰਜਾਬ ਸਰਕਾਰ ਛੱਡਦੀ ਹੈ, ਕੇਂਦਰ ਸਰਕਾਰ ਦੇ ਫੰਡਾਂ ਨਾਲ ਜਿੰਨੀ ਡਿਵੈਲਪਮੈਂਟ ਪੰਜਾਬ ਦੀ ਹੋ ਰਹੀ ਹੈ, ਉਹ ਸਿਰਫ ਓਨੀ ਡਿਵੈਲਪਮੈਂਟ ਆਪਾਂ ਨੂੰ ਮਿਲ ਰਹੀ ਹੈ।
ਜੀ।
ਬਾਕੀ ਥਾਵਾਂ ਤੇ ਤਾਂ ਇਹਨਾਂ ਦੇ ਹੱਥ ਖੜੇ ਆ, ਕਿਉਂਕਿ ਨਾ ਤਾਂ ਕੋਈ ਇਹ ਪੈਸਾ ਕਮਾ ਰਹੇ ਆ। ਜਿੱਥੇ ਦੋ ਲੱਖ ਕਰੋੜ ਦਾ ਇਹਨਾਂ ਨੂੰ ਤਿੰਨ ਸਾਲ ਪਹਿਲਾਂ ਸੂਬਾ ਦਿੱਤਾ ਸੀ, ਉਹੀ ਦੋ ਲੱਖ ਕਰੋੜ ਦਾ ਸੂਬਾ ਸਾਡਾ ਖੜਾ ਹੈ। ਜਾਂ ਤਾਂ ਇਹ ਚਾਰ ਪੰਜ ਲੱਖ ਕਰੋੜ ਤੇ ਜਿਵੇਂ ਕਹਿੰਦੇ ਸੀ ਅਸੀਂ ਤਾਂ ਜੀ ਉਹਦੇ ਚੋਂ ਕੱਢ ਲਾਂਗੇ, ਰੇਤੇ ਚੋਂ ਕੱਢ ਲਾਂਗੇ, ਸ਼ਰਾਬ ਚੋਂ ਕੱਢ ਲਾਂਗੇ। ਜੇ ਹੁਣ ਇਹਦੇ ਤੇ ਪੈਸਾ ਖਰਚ ਆਉਣਾ ਨਹਿਰ ਤੇ, ਉਹ ਕੌਣ ਦੇ ਰਿਹਾ, ਪਤਾ ਲੱਗੇ ਨਾ ਸਾਨੂੰ ਵੀ।
ਆਪਾਂ ਜਵਾਬ ਆਪਾਂ ਜਵਾਬ ਲੈ ਲੈਂਦੇ ਹਾਂ, ਜਵਾਬ ਲੈ ਲੈਂਦੇ ਹਾਂ। ਬਰਾੜ ਜੀ, ਇੱਕ ਤਾਂ ਪੈਸੇ ਦਾ project ਦੇ ਬਾਰੇ ਚ ਕਦੇ ਕਿੱਥੋਂ ਆਏਗਾ ਪੈਸਾ, ਪਾਣੀ ਕਿੱਥੋਂ ਆਏਗਾ, ਦੋ ਹੀ ਗੱਲਾਂ ਵੱਡੀਆਂ, ਪਾਣੀ ਦੀ ਗੱਲ ਵੀ ਕੀਤੀ ਤੇ ਪੈਸੇ ਦੀ ਗੱਲ ਵੀ।
ਹਾਂ
ਦੂਜਾ ਇਹ ਹੈ ਕਿ ਕੀ ਗਿੱਦੜਬਾਹਾ ਨਾਲ ਜੋੜ ਕੇ ਨਹਿਰ ਕੱਢੀ ਜਾ ਰਹੀ ਹੈ ਜਾਂ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਮਾਲਵੇ ਦੇ ਲੋਕਾਂ ਦੀ ਲਾਈਫ ਲਾਈਨ ਹੈ, ਇਸ ਕਰਕੇ ਫੈਸਲਾ ਲਿਆ ਗਿਆ?
ਦੇਖੋ ਜੀ ਸਿੱਧੂ ਸਾਹਿਬ, ਇਹ ਇਕੱਲੇ ਗਿੱਦੜਬਾਹੇ ਨੂੰ ਜੋੜ ਕੇ ਨਹੀਂ ਕੱਢੀ ਜਾ ਰਹੀ ਗੀ। ਮੈਂ ਪਹਿਲਾਂ ਦੱਸ ਕੇ ਹਟਿਆ, ਇਹਦੇ 'ਚ ਮੁਕਤਸਰ ਡਿਸਟ੍ਰਿਕਟ ਦੇ ਵੀ ਜਿਹੜੇ ਕਿਸਾਨ ਭਰਾ ਹੈ ਉਹਨਾਂ ਦੀ ਪੈਲੀ ਵੀ ਆਉਣੀ ਹੈ, ਇਹਦੇ 'ਚ ਫਰੀਦਕੋਟ, ਫਿਰੋਜ਼ਪੁਰ ਡਿਸਟ੍ਰਿਕਟ ਦੀ ਵੀ ਆਉਣੀ ਹੈ ਤੇ ਬਠਿੰਡਾ ਡਿਸਟ੍ਰਿਕਟ ਦੀ ਵੀ ਆਉਣੀ ਹੈ।
ਹੂੰ
ਔਰ ਦੂਜੀ ਗੱਲ, ਇਹ ਕਿੱਥੋਂ ਪਾਣੀ ਆਉਣਾ? ਇਹ ਸਤਲੁਜ ਬਿਆਸ ਦਰਿਆ ਦਾ ਇਹਦੇ ਵਿੱਚ ਪਾਣੀ ਆਉਣਾ ਹੈ। ਔਰ ਜਿਹੜੀ ਗੱਲ ਕੁਲਦੀਪ ਜੀ ਨੇ ਕਹੀ ਹੈ ਕਿ ਫੰਡਾਂ ਦਾ ਵਰਣਨ ਜ਼ਰੂਰ ਕਰਿਆ ਕਰੋ।
ਜੀ
ਮੈਂ ਬੇਨਤੀ ਕਰਨੀ ਚਾਹੁੰਦਾ, ਜਿਹੜੇ ਸੈਂਟਰ ਕੋਲੇ ਫੰਡ ਹੁੰਦੇ ਆ ਉਹ ਵੀ ਤਾਂ ਉਹਨਾਂ ਉਹ ਉਹ ਵੀ ਤਾਂ ਸਟੇਟਾਂ ਦੇ ਵਿੱਚੋਂ ਹੀ ਜਾਂਦੇ ਆ ਨਾ। ਜੇ ਅੱਜ ਜੀਐਸਟੀ ਇਕੱਠਾ ਹੁੰਦਾ ਤਾਂ ਕਿੱਥੋਂ ਹੁੰਦਾ? ਉਹ ਵੀ ਤਾਂ ਸਟੇਟਾਂ ਦੇ ਵਿੱਚੋਂ ਹੀ ਹੁੰਦਾ, ਤੇ ਉਹ ਸੈਂਟਰ ਨੇ ਸਟੇਟਾਂ ਨੂੰ ਉਹ ਬਾਅਦ ਦੇ ਵਿੱਚ ਦੇਣਾ ਹੁੰਦਾ ਹੈ। ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਸੈਂਟਰ ਲਾ ਰਹੀ ਹੈ ਪੈਸਾ ਤੇ ਸਟੇਟ ਦੀ ਇਹਦੇ 'ਚ ਕੋਈ ਇਨਵੋਲਵਮੈਂਟ ਨਹੀਂ। ਠੀਕ ਹੈ, ਹਿੱਸੇਦਾਰੀ ਹੁੰਦੀ ਹੈ, ਸੈਂਟਰ ਦੀ ਵੀ ਹੁੰਦੀ ਹੈ, ਸਟੇਟ ਦੀ ਵੀ ਹੁੰਦੀ ਹੈ, ਪਰ ਉਹ ਸਟੇਟਾਂ ਦਾ ਹੱਕ ਹੀ ਸੈਂਟਰ ਦਿੰਦੀ ਹੈ, ਨਾ ਕਿ ਉਹ ਕਿਤੋਂ ਬਾਹਰੋਂ ਲਿਆ ਕੇ ਦਿੰਦੀ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਇਹ ਚੈਲੰਜ ਨਹੀਂ ਕਰਨਾ ਚਾਹੀਦਾ ਕਿ ਸੈਂਟਰ ਕੁਝ ਕਰ ਰਹੀ ਹੈ। ਔਰ ਅਗਲੀ ਗੱਲ ਕੁਲਦੀਪ ਜੀ ਨੇ ਜਿਹੜੀ ਕਹੀ ਹੈ ਕਿ ਇਹਨਾਂ ਨੇ ਸੁਵਿਧਾ ਸੈਂਟਰ ਬੰਦ ਕਰਕੇ ਇਹਨਾਂ ਨੇ ਉੱਥੇ ਆਮ ਆਦਮੀ ਕਲੀਨਿਕ ਖੋਲ੍ਹਤੇ ਤੇ ਉੱਤੇ ਫੋਟੋ ਲਾਤੀ। ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਚੀਜ਼ ਲੰਬੇ ਸਮੇਂ ਤੋਂ ਬੰਦ ਪਈ ਹੈ, ਚੱਲ ਹੀ ਨਹੀਂ ਰਹੀ। ਅੱਜ ਸਿੱਧੂ ਸਾਹਿਬ ਆਪਾਂ ਹੁਣ ਵੀ ਹਜੇ ਵੀ ਪਏ ਆ ਜਿਹੜੇ ਸੁਵਿਧਾ ਕੇਂਦਰ ਪਏ ਆ, ਜਿਨ੍ਹਾਂ ਦੇ ਵਿੱਚ ਪਾਥੀਆਂ ਜਾਂ ਉੱਥੇ ਪਸ਼ੂ ਬੈਠੇ ਆ, ਉਹ ਚੱਲ ਹੀ ਨਹੀਂ ਰਹੀ ਬਿਲਡਿੰਗ। ਤੇ ਜੇ ਪੰਜਾਬ ਸਰਕਾਰ ਨੇ ਉਸ ਬਿਲਡਿੰਗ ਨੂੰ ਵਰਤ ਕੇ ਅੱਜ ਉੱਥੇ ਆਮ ਆਦਮੀ ਕਲੀਨਿਕ ਬਣਾਤੇ, ਜਿੱਥੇ ਹਜ਼ਾਰਾਂ ਲੋਕ ਇਲਾਜ ਕਰਵਾ ਰਹੇ ਆ, ਦਵਾਈਆਂ ਫ੍ਰੀ ਆ, ਟੈਸਟ ਫ੍ਰੀ ਆ, ਤਾਂ ਇਹਦੇ ਵਿੱਚ ਮੈਨੂੰ ਐਂ ਦੱਸੋ ਵੀ ਨੁਕਸਾਨ ਕੀ ਹੈ?
ਤੁਹਾਡਾ ਜਵਾਬ ਆ ਗਿਆ, ਪਰ ਆਪਾਂ ਮੇਰੀ ਬੇਨਤੀ ਦੋਨਾਂ ਮਹਿਮਾਨਾਂ ਨੂੰ ਬੇਨਤੀ ਹੈ ਕਿ ਆਪਾਂ ਮੁੱਦੇ ਦੇ ਉੱਤੇ ਹੀ ਗੱਲ ਕਰੀਏ ਤਾਂ ਬਿਹਤਰ ਰਹੇਗਾ।
ਸੋ ਇਸ ਕਰਕੇ।
ਮੈਂ ਗੱਲ ਰੱਖ ਦਿੰਦਾ ਜੀ, ਬਰਾੜ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਸਿੱਧੂ ਸਾਹਿਬ, ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਕੋਈ ਨੁਕਸਾਨ ਨਹੀਂ। ਮੈਂ ਪਹਿਲਾਂ ਹੀ ਗੱਲ ਰੱਖੀ, ਲੋਕ ਭਲਾਈ ਸਕੀਮਾਂ ਚੱਲਣੀਆਂ ਚਾਹੀਦੀਆਂ, ਮੈਂ ਉਹਦਾ ਕਦੇ ਵਿਰੋਧ ਨਹੀਂ ਕਰਦਾ, ਪਰ ਜਿਸ ਤਰੀਕੇ ਦੀ ਰਾਜਨੀਤੀ ਕਰਦੀ ਹੈ ਆਮ Aam Aadmi Party, ਹੁਣ ਤੁਸੀਂ ਸੁਵਿਧਾ ਸੈਂਟਰਾਂ ਦੀ ਗੱਲ ਵੀ ਕਰ ਲਈ, ਉਹਦੇ ਤੇ ਅਸੀਂ ਫੋਟੋ ਦੀ ਗੱਲ ਕੀਤੀ ਹੈ ਕਿ ਕੇਂਦਰ ਸਰਕਾਰ ਦੇ ਫੰਡ ਲੱਗੇ ਤਾਂ ਭਾਈ ਪ੍ਰਧਾਨ ਮੰਤਰੀ ਦੀ ਫੋਟੋ ਵੀ ਲਾ ਦਿਓ, ਅਸੀਂ ਤੁਹਾਨੂੰ ਰੋਕਦੇ ਥੋੜ੍ਹੇ ਹਾਂ।
ਧਾਲੀਵਾਲ ਸਾਹਿਬ, ਮੇਰੀ ਬੇਨਤੀ, ਧਾਲੀਵਾਲ ਸਾਹਿਬ ਬਿਲਕੁਲ ਇਹ ਮੁੱਦਾ,
ਮੈਂ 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 ਉਹਦੇ ਤੇ ਆਉਣਾ ਜੀ, ਮੈਂ ਗੱਲ ਕਰਦਾ। ਦੂਜੀ ਆ ਗਈ ਨਹਿਰ ਦੀ ਗੱਲ। ਹੁਣ ਜਿਹੜਾ ਤੇਰਾਂ ਐਮ ਏ ਐਫ ਪਾਣੀ ਹੈ, ਆਪਾਂ ਪਾਕਿਸਤਾਨ ਨੂੰ ਪਾਣੀ ਜਾਂਦਾ ਰੋਕਿਆ ਜੀ, ਉਹ ਪਾਣੀ ਦਾ ਵਿਰੋਧ ਕੀਤਾ ਇਹਨਾਂ ਨੇ ਪਹਿਲਾਂ ਤਾਂ। ਮੈਂ ਇਹ ਵੀ ਦੱਸਦਾ ਤੁਹਾਡੇ ਦਰਸ਼ਕਾਂ ਨੂੰ, ਇਹ ਕਹਿੰਦੇ ਸਾਡੇ ਭਰਾ ਮਰ ਜਾਣਗੇ, ਉਹ ਹਾਲਾਂਕਿ ਪਹਿਲਾਂ ਦੀ ਟ੍ਰੀਟੀ ਹੋਈ ਵੀ ਹੈ, ਕਿਸਾਨ ਯੂਨੀਅਨਾਂ ਨੇ ਵੀ ਮੇਰੇ ਨਾਲ ਇੱਕ ਦਿਨ ਵਿਰੋਧ ਕੀਤਾ, ਸਾਡੇ ਭਰਾ ਭੁੱਖੇ ਮਰ ਜਾਣਗੇ, ਭਾਰਤ ਨੇ ਪਾਣੀ ਰੋਕ ਲਿਆ। ਇਹ ਉਹ ਲੋਕ ਹੈ। ਉਹ ਪਾਣੀ ਵਾਧੂ ਆਪਣੇ ਕੋਲੇ ਹੁਣ ਰੁੜ ਕੇ ਆਉਣਾ, ਉਹ ਪਾਣੀ ਜਿਹੜਾ ਹੈਗਾ ਕੇਂਦਰੀ ਜਲ ਸ਼ਕਤੀ ਮੰਤਰਾਲੇ ਨੇ ਜਿਹੜਾ ਹੈਗਾ ਉਹਦੇ ਲਈ ਯੋਜਨਾ ਮੰਗੀ, ਤਾਂ ਪੰਜਾਬ ਸਰਕਾਰ ਨੇ ਯੋਜਨਾ ਤਿਆਰ ਕੀਤੀ ਹੈ ਜਿਹੜੀ ਵੈਬਸਾਈਟ ਤੇ ਪਈ ਹੈ ਸਾਡੇ ਕੇਂਦਰ ਸਰਕਾਰ ਕੋਲੇ ਅਪਰੂਵਲ ਵਾਸਤੇ। ਔਰ ਉਹ ਜਿਹੜੀ ਹੈਗੀ ਹੈ, ਜਦੋਂ ਹਜੇ ਉਹਦਾ ਕੋਈ ਇਹ ਨਹੀਂ ਹੋਇਆ ਕਿ ਉਹਦੇ ਟੈਂਡਰ ਨਿਕਲ ਗਏ, ਨਹਿਰ ਬਣ ਜਾਣੀ ਹੈ, ਹਜੇ ਕੋਈ ਪਤਾ ਨਹੀਂ ਉਹਦਾ ਕਿ ਕਦੋਂ ਉਹਦੇ ਟੈਂਡਰ ਨਿਕਲਣੇ ਆ, ਕਦੋਂ ਹੋਣੇ, ਹਜੇ ਪ੍ਰਪੋਜ਼ਲ ਗਈ ਹੈ, ਉਹ ਪ੍ਰਪੋਜ਼ਲ ਹੋ ਕੇ ਆ ਚੋਣਾਂ ਤੋਂ ਮਤਲਬ ਚੋਣਾਂ ਦੇ ਵਿੱਚ ਉਹਦਾ ਲਾਹਾ ਲੈਣਾ, ਇਹ ਮੇਰੇ ਖਿਆਲ 'ਚ ਕਿਤੇ ਨਾ ਕਿਤੇ ਜਿਹੜਾ ਮੰਦਭਾਗਾ, ਜਿਹੜੀ ਮੈਂ ਬਰਾੜ ਸਾਹਿਬ ਗੱਲ ਰੱਖੀ ਹੈ ਇਹ।
ਧਾਲੀਵਾਲ ਸਾਹਿਬ ਇੱਕ ਸਵਾਲ ਮੈਂ ਇਹ ਜਵਾਬ
ਔਰ ਦੂਜੀ ਗੱਲ, ਲੋਕਾਂ ਨੂੰ ਇਹ ਦੱਸ ਦਿਓ, ਦੱਸ ਦਿਓ ਭਾਈ ਕੇਂਦਰ ਸਰਕਾਰ ਦੇ ਨਾਲ ਰਲ ਕੇ ਅਸੀਂ ਚਲਾ ਰਹੇ ਹਾਂ, ਔਰ ਆਹ ਗੱਲ ਹੈ ਜਿਹੜੀ ਮੈਂ ਦੱਸ ਰਿਹਾ, ਔਰ ਸਾਨੂੰ ਕੋਈ ਇਤਰਾਜ਼ ਨਹੀਂ।
ਆਪਾਂ ਆਪਾਂ ਜਵਾਬ ਲੈਣੇ ਹਾਂ। ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ ਜਵਾਬ ਲੈਣਾ, ਇੱਕ ਸਵਾਲ ਮੈਂ ਜ਼ਰੂਰ ਲੈਣਾ ਚਾਹਾਂਗਾ, ਜੋ ਬਰਾੜ ਜੀ ਵੀ ਇਹ ਗੱਲ ਕਹਿ ਰਹੇ ਹੈ। ਦੇਖੋ ਇਹ ਹੈ ਕਿ ਇਹ ਕਹਿੰਦੇ ਕਿ ਅਸੀਂ ਤਾਂ ਇਹ ਫੈਸਲਾ ਲਿਆ ਹੈ, ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਵੀ ਲਗਾਤਾਰ ਦਸ ਸਾਲ ਸੱਤਾ 'ਚ ਰਹੀਆਂ, ਇਸ ਤੋਂ ਪਹਿਲਾਂ ਵੀ ਰਹੇ ਹੈ।
ਉਹ ਕਹਿੰਦੇ ਉਹਨਾਂ ਨੇ ਆਪਣੇ ਸਮੇਂ 'ਚ ਫੈਸਲਾ ਨਹੀਂ ਲਿਆ, ਹੁਣ ਅਸੀਂ ਲਿਆ ਤਾਂ ਇਹਨੂੰ ਤੁਸੀਂ Political ਤੌਰ ਤੇ ਜੋੜ ਰਹੇ ਹੋ, ਲੋਕਾਂ ਦੀ ਕਿਸਾਨਾਂ ਦੀ ਭਲਾਈ ਲਈ ਲਿਆ ਫੈਸਲਾ।
ਦੇਖੋ, ਮੁੱਖ ਮੰਤਰੀ ਸਾਹਿਬ ਦਾ, ਸਿੱਧੂ ਸਾਹਿਬ, ਮੈਂ ਮੁੱਖ ਮੰਤਰੀ ਸਾਹਿਬ ਦਾ ਵਿਰੋਧੀ ਪਾਰਟੀਆਂ 'ਚ ਸਭ ਤੋਂ ਵੱਡਾ ਫੈਨ ਆ। ਮੈਂ ਹੱਥ ਖੜਾ ਕਰਕੇ ਕਹਿਣਾ ਹੁੰਦਾ, ਉਹਨਾਂ ਵਰਗਾ ਸ਼ਗੂਫੇ ਛੱਡਣ ਵਾਲਾ ਆਦਮੀ, ਚੁਟਕਲੇਬਾਜ਼ ਆਦਮੀ, ਕੋਈ ਰਾਜਸੀ ਆਦਮੀ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਜਿਹੜਾ ਪਾਣੀ ਹੁਣ ਮਿਲਿਆ ਜੀ, ਕੱਲ ਪਾਣੀ ਮਿਲਿਆ ਜੇ, ਹਜੇ ਤਾਂ ਰੁੜਿਆ ਵੀ ਨਹੀਂ ਉੱਥੋਂ, ਉਹਨਾਂ ਨੇ ਰੋੜ ਕੇ ਵੀ ਨਹੀਂ ਭੇਜਿਆ। ਸਤਲੁਜ ਦਾ ਵਿਹਲਾ ਪਿਆ ਹਜੇ ਬਿਆਸ, ਹਜੇ ਆਉਣਾ। ਉਹ ਜਦੋਂ ਪਾਣੀ ਹੁਣ ਬਣਿਆ, ਬਜਟ ਕੇਂਦਰੀ ਜਲ ਸ਼ਕਤੀ ਮੰਤਰਾਲਾ ਹਜੇ ਦੇਊਗਾ, ਫੇਰ ਹੀ ਨਹਿਰ ਲੀਕੂ। ਉਹ ਅਕਾਲੀ ਦਲ ਦੇ ਤੇ ਇੱਕ ਭਾਜਪਾ ਦੇ ਰਾਜ ਵੇਲੇ ਕਿੱਥੇ ਸੀ? ਤੋਂ ਮੁੱਖ ਮੰਤਰੀ ਸਾਹਿਬ ਬਹੁਤ ਅੱਛੀ ਤਕਰੀਰ ਕਰਦੇ ਆ ਔਰ ਮੈਂ ਬੜਾ ਇੰਜੋਏ ਕਰਦਾ ਉਹਨਾਂ ਨੂੰ, ਹਮੇਸ਼ਾ ਹੀ ਕਰਦਾ।
ਆਪਾਂ ਆਪਾਂ ਜਵਾਬ ਲੈਣੇ ਆ, ਜਵਾਬ ਲੈਣੇ ਇਸ ਮੁੱਦੇ ਤੇ। ਬਰਾੜ ਜੀ, ਧਾਲੀਵਾਲ ਸਾਹਿਬ ਦਾ ਕਹਿਣਾ ਕਿ ਸ਼ਗੂਫਾ ਹੈ, ਮੁੱਖ ਮੰਤਰੀ ਸਾਹਿਬ ਬਹੁਤ ਤਗੜੇ ਸ਼ਗੂਫੇਬਾਜ਼ ਹੈ, ਪ੍ਰੈਕਟੀਕਲ ਤੌਰ ਤੇ ਜ਼ਮੀਨੀ ਹਕੀਕਤ ਨਾਲ ਮੇਲ ਨਹੀਂ ਖਾਂਦੀਆਂ ਗੱਲਾਂ। ਜੀ ਬਰਾੜ ਸਾਹਿਬ।
ਸਿੱਧੂ ਸਾਹਿਬ, ਇੱਕ ਗੱਲ ਤਾਂ ਇੱਥੋਂ ਇਹਨਾਂ ਦੀ, ਕੁਲਦੀਪ ਜੀ ਦੀ ਔਰ ਇਹਨਾਂ ਦੀ ਪਾਰਟੀ ਦੀ ਮਾਨਸਿਕਤਾ ਦਾ ਇੱਥੋਂ ਪਤਾ ਲੱਗ ਗਿਆ, ਕਿਉਂਕਿ ਇਹਨਾਂ ਨੇ ਕਿਹਾ ਕਿ ਹਜੇ ਤੱਕ ਪ੍ਰਪੋਜ਼ਲ ਸਾਡੇ ਕੋਲੇ ਪਈ ਹੈ, ਤੇ ਇਹਨਾਂ ਇੱਥੋਂ ਇਹ ਸਿੱਧ ਹੁੰਦਾ ਹੈ ਕਿ ਇੱਥੇ ਵੀ ਇਹ ਕਿਤੇ ਨਾ ਕਿਤੇ ਇੱਕ ਧਮਕੀ ਦੇ ਰਹੇ ਹੈ ਕਿ ਅਸੀਂ ਪ੍ਰਪੋਜ਼ਲ ਪਾਸ ਕਰਾਂਗੇ ਜਾਂ ਤੁਹਾਨੂੰ ਮਨਜ਼ੂਰੀ ਦੇਵਾਂਗੇ ਕਿ ਨਾ ਦੇਵਾਂਗੇ, ਉਹ ਬਾਅਦ ਦਾ ਵਿਸ਼ਾ ਹੈ।
ਜੀ
ਜਿਵੇਂ ਇਹਨਾਂ ਨੇ ਪਹਿਲਾਂ ਵੀ ਧਮਕੀਆਂ, ਇਹ ਐਨ ਐਚ ਏ ਆਈ ਦੇ project ਹੈ ਜਿਹੜੇ, ਉਹਨਾਂ ਤੇ ਵੀ ਇਹ ਧਮਕੀਆਂ ਦਿੰਦੇ ਆ, ਜਾਂ ਸਾਡੇ ਫੰਡ ਰੋਕੇ ਆ ਉਹਨਾਂ ਤੇ ਵੀ, ਜਾਂ ਜਿਹੜੇ ਪੰਜਾਬ ਦੇ ਜਾਂ ਸਟੇਟਾਂ ਦੇ ਹੱਕ ਆ ਹੋਰ, ਚਾਹੇ ਉਹ ਤੁਸੀਂ ਆਮ ਫੰਕਸ਼ਨ ਹੀ ਲਾ ਲਓ, ਉਹਨਾਂ ਤੇ ਵੀ ਇਹ ਜਿਹੜਾ ਰੋਕ ਲਾਉਂਦੇ ਆ। ਸੋ ਉੱਥੋਂ ਪਤਾ ਲੱਗਦਾ ਇਹਨਾਂ ਦੀ ਮਾਨਸਿਕਤਾ। ਤੇ ਅੱਜ ਇਹ ਨਹਿਰ ਦੇ ਉੱਤੇ ਵੀ ਜਿਹੜਾ ਇਹਨਾਂ ਨੇ ਇੱਕ ਕਮੈਂਟ ਕੀਤਾ ਕਿ ਹਜੇ ਪ੍ਰਪੋਜ਼ਲ ਸਾਡੇ ਕੋਲੇ ਆ, ਜ਼ਿਆਦਾ ਖੁਸ਼ ਹੋਣ ਦੀ ਲੋੜ ਨਹੀਂ। ਜਿਹੜੇ ਇਹਨਾਂ ਦੇ ਹੱਕ ਬਣਦੇ ਆ, ਇਹ ਉਹਨਾਂ ਤੇ ਵੀ ਧਮਕੀਆਂ ਦਿੰਦੇ ਆ ਕਿ ਅਸੀਂ ਕਰਾਂਗੇ ਕਿ ਨਾ ਕਰਾਂਗੇ। ਔਰ ਦੂਜੀ ਗੱਲ ਜਿਹੜੀ ਇਹਨਾਂ ਨੇ ਕੀਤੀ ਹੈ ਸ਼ਗੂਫਿਆਂ ਵਾਲੀ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਸਭ ਤੋਂ ਵੱਡੇ ਸ਼ਗੂਫੇਬਾਜ਼ ਤਾਂ ਨਰਿੰਦਰ ਮੋਦੀ ਹੈ, ਜਿਨ੍ਹਾਂ ਨੇ ਅੱਜ ਤੱਕ ਕਿਸਾਨ ਸਾਢੇ ਸੱਤ ਸੌ ਸ਼ਹੀਦ ਹੋ ਗਏ ਝੂਠ ਬੋਲ ਬੋਲ ਕੇ, ਹਜੇ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ, ਜਿਹੜੀਆਂ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਉਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਐਮਐਸਪੀ ਗਾਰੰਟੀ ਦੇਵਾਂਗੇ, ਔਰ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਅੰਦੋਲਨ ਖਤਮ ਕੀਤਾ ਉਦੋਂ ਵੀ ਉਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਐਮਐਸਪੀ
ਧਾਲੀਵਾਲ ਸਾਹਿਬ ਆ ਰਹੇ ਥੋੜ੍ਹਾ,
ਬਰਾੜ ਸਾਹਿਬ ਆ ਯਾਦ ਕਰ ਲਿਓ,
ਕਾਨੂੰਨੀ ਗਾਰੰਟੀ ਦੇਵਾਂਗੇ। ਪਰ ਅੱਜ ਪਰ ਅੱਜ ਤੱਕ ਮੈਂ ਪੁੱਛਣਾ ਚਾਹੁੰਦਾ ਕੁਲਦੀਪ ਤੱਕ ਨੂੰ, ਅੱਜ ਤੱਕ ਵੀ ਕਿਸਾਨ ਬਾਰਡਰਾਂ ਦੇ ਉੱਤੇ ਬੈਠੇ ਆ, ਔਰ ਜਿਹੜਾ ਇਹਨਾਂ
ਆ ਵੀ ਯਾਦ ਕਰ ਲਿਓ।
ਆਪਾਂ ਜਵਾਬ ਲੈ ਲਈਏ ਬਰਾੜ ਜੀ,
ਨੇ ਦੋ ਲੱਖ ਰੋਜ਼ਗਾਰ ਕਿਹਾ ਸੀਗਾ ਉਹ ਉਹ ਵੀ ਅੱਜ ਨੌਜਵਾਨ ਆ ਜਿਹੜੇ ਮਗਰ ਫਿਰਦੇ ਆ। ਸੋ ਇਸ ਕਰਕੇ ਸ਼ਗੂਫੇਬਾਜ਼ ਮਾਨ ਸਾਹਿਬ ਨਹੀਂ ਕਿ ਸ਼ਗੂਫੇਬਾਜ਼ ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੈ।
ਆਪਾਂ ਜਵਾਬ ਲੈ ਲਈਏ। ਜੀ ਧਾਲੀਵਾਲ ਸਾਹਿਬ।
ਮੇਰੇ ਪਿਆਰੇ ਵੀਰ ਨੇ ਬਰਾੜ ਸਾਹਿਬ, ਮੈਂ ਉਹਨਾਂ ਨੇ ਗੱਲ ਤਾਂ ਕੀਤੀ ਕਿਸਾਨਾਂ ਦੀ, ਬਹੁਤ ਅੱਛੀ ਗੱਲ ਹੈ, ਕਰਨੀ ਚਾਹੀਦੀ ਹੈ। ਔਰ ਸਾਡੇ ਭਰਾਵਾਂ ਬਾਰੇ ਗੱਲ, ਅਸੀਂ ਆਪ ਖੁਦ ਖੇਤੀਬਾੜੀ ਕਰਦੇ ਹਾਂ।
ਪਰ ਉਹ ਭੁੱਲ ਗਏ ਆ ਜਿਹੜੀਆਂ ਚੁਟਕੀਆਂ ਮਾਰ ਕੇ ਇਹਨਾਂ ਨੇ ਠੱਗੀ ਮਾਰੀ ਹੈ। ਉਹ ਪੰਜਾਬ ਜਾਣਦਾ ਹੈ ਬਰਾੜ ਸਾਹਿਬ। ਔਰ ਜਿਹੜਾ ਪਟਿਆਲੇ ਕੁੱਟ-ਕੁੱਟ ਕੇ ਕਿਸਾਨ ਮਾਰਿਆ, ਜੀਰੇ ਤੁਸੀਂ ਉਦਯੋਗਪਤੀਆਂ ਨਾਲ ਖੜੇ, ਤੁਹਾਡੀ ਆਪਦੀ ਪਾਰਟੀ ਦਾ ਉਦਯੋਗਪਤੀ, ਸੰਗਰੂਰ 'ਚ ਤੁਸੀਂ ਮਜ਼ਦੂਰ ਕੁੱਟੇ, ਉਹ ਸਭ ਜਾਣਦਾ ਪੰਜਾਬ ਦਾ ਕਿਸਾਨ। ਤੋਂ ਮੈਂ ਇਹ ਗੱਲਾਂ ਮੈਂ ਮੈਂ ਇੰਨਾ ਹੀ ਇਤਰਾਜ਼ ਜ਼ਾਹਰ ਕੀਤਾ, ਤੁਸੀਂ ਉਹ ਤੇ ਤਿਲਮਲਾ ਗਏ, ਪੰਜਾਬ ਦੇ ਹੱਕ ਮੰਗ ਰਹੇ ਆ, ਪੰਜਾਬ ਦੇ ਹੱਕ ਮਾਰ ਰਹੇ ਆ। ਇਸ 'ਚ ਕੋਈ ਇਹੋ ਜਿਹੀ ਗੱਲ ਨਹੀਂ। ਕੇਂਦਰੀ ਜਲ ਸ਼ਕਤੀ ਮੰਤਰਾਲੇ ਨੇ ਤਾਂ ਖੁਦ ਪ੍ਰਪੋਜ਼ਲ ਮੰਗੀ ਹੈ ਹਰ ਟੇਲ ਤੱਕ ਪਾਣੀ ਪਹੁੰਚਾਉਣ ਦੀ, ਉਹਦੇ ਮੁਤਾਬਿਕ ਹੀ ਤੁਸੀਂ ਪ੍ਰਪੋਜ਼ਲਾਂ ਭੇਜ ਰਹੇ ਹੋ।
ਧਾਲੀਵਾਲ ਜੀ ਉਹ ਕਹਿੰਦੇ ਧਾਲੀਵਾਲ ਜੀ ਉਹ ਕਹਿੰਦੇ ਕਿ ਤੁਸੀਂ ਧਮਕੀ ਦਿੱਤੀ ਹੈ।
ਜਿਹੜਾ ਖੁਦ ਪ੍ਰਪੋਜ਼ਲ, ਇੱਕ ਮੈਂ ਪੂਰੀ ਕਰ ਲਾਂ ਜੀ ਗੱਲ, ਜਿਹੜਾ ਬੰਦਾ ਖੁਦ ਪ੍ਰਪੋਜ਼ਲ ਮੰਗੇ ਕਿ ਅਸੀਂ ਸਵਾਮੀਨਾਥਨ ਰਿਪੋਰਟ ਦੇ ਮੁਤਾਬਕ ਹਰ ਟੇਲ ਤੱਕ ਪਾਣੀ ਪਹੁੰਚਾਉਣਾ ਜੀ, ਅਸੀਂ ਜਿਹੜਾ ਹਰ ਰਾਜ ਦੇ ਹਰ ਖੇਤ ਦੇ ਟੇਲ ਤੱਕ ਪਾਣੀ ਪਹੁੰਚਾਉਣਾ, ਇਸੇ ਲਈ ਵੱਖਰਾ ਮੰਤਰਾਲਾ ਬਣਾਇਆ। ਔਰ ਉਹ ਮੰਤਰਾਲਾ ਜਿਹੜਾ ਹੈਗਾ ਤੁਹਾਨੂੰ ਕਹਿ ਰਿਹਾ ਭਾਈ ਪ੍ਰਪੋਜ਼ਲਾਂ ਭੇਜੋ, ਤੁਸੀਂ ਪ੍ਰਪੋਜ਼ਲ ਭੇਜਤੀ ਹੈ, ਉਹ ਪ੍ਰਪੋਜ਼ਲ ਜ਼ਰੂਰ ਐਕਸੈਪਟ ਹੋਣੀ ਹੈ, ਕਿਹਨੇ ਕਿਹਾ ਰੁਕਣੀ ਹੈ? ਪਰ ਤੁਸੀਂ ਉਹਦੇ ਤੇ ਇਹ ਕਹਿਣਾ ਕਿ ਅਸੀਂ ਗਿੱਦੜਬਾਹਾ ਇਲਾਕੇ ਨੂੰ, ਜਿਹੜਾ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸ਼ਗੂਫਾ, ਮੈਂ ਉਹਦੇ ਬਾਰੇ ਦੁਬਾਰਾ ਯਾਦ ਕਰਾ ਦਿੰਦਾ, ਗਿੱਦੜਬਾਹਾ ਇਲਾਕੇ ਨੂੰ ਜਿਹੜਾ ਉਹ ਚੜ੍ਹਾ ਦੇਣਾ ਪਾਣੀ ਟੇਲਾਂ ਤੇ, ਉਹ ਸਾਰੇ ਇਲਾਕੇ ਨੂੰ ਤੁਸੀਂ ਆਪ ਹੀ ਦੱਸੀ ਜਾਂਦੇ ਹੋ, ਉਹਦਾ ਇੱਕ ਸਿਸਟਮ ਹੈ, ਉਹਦੇ ਮੁਤਾਬਕ ਹੈ, ਪਾਣੀ ਰੁੜ ਕੇ ਅਜੇ ਆਉਣਾ ਹੈ। ਇਹ ਸਾਰੀ ਕੰਪਲੀਟ ਗੱਲ ਕਿਸਾਨਾਂ ਨੂੰ ਦੱਸੋ, ਸਾਡਾ ਕੋਈ ਇਤਰਾਜ਼ ਨਹੀਂ ਹੈਗਾ।
ਇਹ ਧਾਲੀਵਾਲ ਸਾਹਿਬ ਧਾਲੀਵਾਲ ਸਾਹਿਬ ਧਾਲੀਵਾਲ ਸਾਹਿਬ ਇੱਕ ਸਵਾਲ
ਪੈਸੇ ਵੀ ਕੇਂਦਰ ਦੇ ਆਉਣੇ, ਇਹ ਵੀ ਦੱਸੋ, ਕੋਈ ਇਤਰਾਜ਼ ਨਹੀਂ। ਕੇਂਦਰ ਸਰਕਾਰ ਦਾ ਤੁਸੀਂ ਨੀਂਹ ਪੱਥਰ ਵੀ ਨਾ ਧਰੋ, ਅਸੀਂ ਤਾਂ ਕਿਤੇ ਨਹੀਂ ਆਉਂਦੇ ਇੱਥੇ ਆ ਕੇ ਨੀਂਹ ਪੱਥਰ ਧਰਨ, ਉਹ ਤੁਸੀਂ ਧਰਦੇ ਹੋ, ਧਰੋ, ਕੋਈ ਦਿੱਕਤ ਨਹੀਂ।
ਜੀ, ਧਾਲੀਵਾਲ ਜੀ ਇੱਕ ਸਵਾਲ ਹੈ, ਇੱਕ ਸਵਾਲ ਮੈਂ ਸਰ ਇੱਕ ਸਵਾਲ ਬਰਾੜ ਜੀ ਕਹਿ ਰਹੇ ਕਿ ਤੁਸੀਂ ਕਹਿ ਰਹੇ ਹੋ ਕਿ ਅਜੇ ਤਾਂ ਪ੍ਰਪੋਜ਼ਲ ਹੀ ਆ, ਉਹ ਕਹਿੰਦੇ ਧਮਕੀ ਦੇ ਰਹੇ ਹੋ ਨਹਿਰ ਰੋਕਣ ਲਈ, ਕਹਿੰਦੇ ਪਹਿਲਾਂ ਹੋਰਾਂ ਪ੍ਰੋਗਰਾਮਾਂ 'ਚ ਕਰਦੇ ਹਾਂ।
ਨਹੀਂ ਚਲੋ ਇਹਨਾਂ ਦਾ ਇਹਨਾਂ ਦਾ ਤਰੀਕਾ ਹੈ ਜੀ ਇਹ ਕੰਮ ਕਰਨ ਦਾ। ਉਹ ਇੱਕ ਆਪਣੇ ਹੈਗਾ, ਆਪਣੇ ਇੱਕ ਉਹ ਕਹਿੰਦੇ ਹੁੰਦੇ ਅਖਾਣ ਹੈ, ਉਹ ਕਹਿੰਦੇ ਹੁੰਦੇ ਆ ਮਤਲਬ ਜਿਹੜਾ ਸੂਤ ਨਹੀਂ ਪਤਾਨ ਨਹੀਂ, ਤੇ ਉਹ ਜਾਤੀ ਸੂਚਕ ਸ਼ਬਦ ਆ ਜਾਊਗਾ, ਕਹਿੰਦੇ ਹੁੰਦੇ ਠੈਂਗੋ ਠੈਂਗੀ, ਮੈਂ ਨਹੀਂ ਵਰਤਦਾ। ਉਹ ਬਿਨਾਂ ਗੱਲ ਤੋਂ ਲੜਨਾ, ਮਤਲਬ ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਇਹਨੂੰ ਇਹ ਦੇਸ਼ ਹਿੱਤ ਦੀ ਗੱਲ ਕਰੀਏ।
ਚਲੋ ਆਪਾਂ ਤੁਹਾਡਾ ਤੁਹਾਡਾ ਸੁਨੇਹਾ ਆ ਗਿਆ, ਤੁਹਾਡਾ
ਇਹਨਾਂ ਦੀ ਸਿਆਸੀ ਸਿਆਸਤ ਹੀ ਇਹਦੇ ਤੇ ਚੱਲਦੀ ਆ ਕਿ ਕੇਂਦਰ ਤੇ ਪਾਈ ਚੱਲੋ, ਲੋਕ ਕੇਂਦਰ ਵੱਲ ਵੇਖੀ ਜਾਣ ਵੀ ਗਲਤੀਆਂ ਕੇਂਦਰ ਕਰੀ ਜਾਂਦਾ ਤੇ ਆਪ ਜਿਹੜਾ ਹੈਗਾ ਉਹ ਸਾਨੂੰ ਲੁੱਟ ਕੇ ਲੈ ਜਾਓ।
ਤੁਹਾਡਾ ਤੁਹਾਡਾ ਸੁਨੇਹਾ ਆ ਗਿਆ, ਆਪਾਂ ਜਵਾਬ ਲੈਣੇ ਜਵਾਬ ਲੈਣੇ।
ਇਹ ਇਹਨਾਂ ਦਾ ਜਿਹੜਾ ਤਰੀਕਾ ਹੈ।
ਬਰਾੜ ਜੀ ਬਰਾੜ ਜੀ ਕਹਿੰਦੇ ਤੁਸੀਂ ਖਾਮਖਾ ਕੇਂਦਰ ਤੇ ਸਾਰੀਆਂ ਗੱਲਾਂ ਸੁੱਟੀ ਜਾਂਦੇ ਹੋ ਤਾਂ ਕਿ ਲੋਕਾਂ ਨੂੰ ਲੱਗੇ ਕਿ ਕੇਂਦਰ ਕੁਝ ਨਹੀਂ ਕਰ ਰਿਹਾ, ਕਰ ਕਹਿੰਦੇ ਆਪ ਨਹੀਂ ਰਹੀ ਸਰਕਾਰ।
ਦੇਖੋ ਜੀ ਸਿੱਧੂ ਸਾਹਿਬ, ਪਹਿਲੀ ਗੱਲ ਤਾਂ ਇਹਨਾਂ ਨੇ ਕਿਹਾ ਕਿ ਕੇਂਦਰੀ ਜਲ ਸ਼ਕਤੀ ਨੇ ਆਪ ਪ੍ਰਪੋਜ਼ਲ ਮੰਗੀ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹੈ, ਜੇ ਉਹਨਾਂ ਨੇ ਆਪ ਪ੍ਰਪੋਜ਼ਲ ਮੰਗੀ ਹੈ ਤਾਂ ਆਜ਼ਾਦੀ ਤੋਂ ਬਾਅਦ ਅੱਜ ਹੀ ਉਹਨਾਂ ਨੇ ਮੰਗੀ ਹੈ? ਪਿੱਛੇ ਵੀ ਦਸ ਸਾਲ ਅਕਾਲੀ ਦਲ ਨਾਲ ਵੀ ਸਰਕਾਰ ਰਹੀ ਹੈ ਇਹਨਾਂ ਦੀ, ਹੋਰ ਵੀ ਸਰਕਾਰਾਂ ਰਹੀਆਂ, ਉਦੋਂ ਕਿਉਂ ਨਹੀਂ ਮੰਗੀ ਗਈ, ਅੱਜ ਹੀ ਮੰਗਣੀ ਸੀ? ਔਰ ਦੂਜੀ ਗੱਲ, ਜੇ ਤੁਹਾਨੂੰ ਇਹ ਗੱਲ ਕਲੀਅਰ ਹੈ ਕਿ ਉਹਨਾਂ ਨੇ ਪ੍ਰਪੋਜ਼ਲ ਮੰਗੀ ਹੈ ਔਰ ਪ੍ਰਪੋਜ਼ਲ ਪਾਸ ਹੋ ਜਾਣੀ ਹੈ ਔਰ ਨਹਿਰ ਬਣ ਜਾਣੀ ਹੈ, ਫਿਰ ਤੁਸੀਂ ਇਹ ਕਿਹੜੇ ਕਿਹੜੇ ਵਿਸ਼ੇ ਨਾਲ ਕਹਿੰਦੇ ਆ ਕਿ ਮਾਨ ਸਾਹਿਬ ਸ਼ਗੂਫਾ ਛੱਡਦੇ ਆ। ਫਿਰ ਇਹ ਤਾਂ ਇੱਥੋਂ ਤਾਂ ਕਲੀਅਰ ਹੈ ਕਿ ਨਹਿਰ ਬਣ ਕੇ ਤਿਆਰ ਹੋਣੀ ਹੈ। ਤੁਸੀਂ ਆਪਦੀਆਂ ਗੱਲਾਂ ਤੇ ਆਪ ਹੀ ਜਵਾਬ ਦੇਈ ਜਾਂਦੇ ਆ, ਇਹਦਾ ਮਤਲਬ ਸ਼ਗੂਫੇ ਵਾਲੀ ਇਹਦੇ 'ਚ ਕੋਈ ਗੱਲ ਨਹੀਂ। ਔਰ ਅਗਲੀ ਗੱਲ, ਤੁਸੀਂ ਗਿੱਦੜਬਾਹੇ ਨਾਲ ਕਿਉਂ ਜੋੜ ਰਹੇ ਆ? ਜਦੋਂ ਮੈਂ ਵਾਰ-ਵਾਰ ਕਹਿ ਰਿਹਾ ਹੈ ਕਿ ਮੁਕਤਸਰ ਜ਼ਿਲ੍ਹੇ ਨੂੰ ਵੀ ਪਾਣੀ ਲੱਗਣਾ, ਫਿਰੋਜ਼ਪੁਰ ਨੂੰ ਵੀ ਲੱਗਣਾ, ਫਰੀਦਕੋਟ ਦੇ ਇਹਦੇ 'ਚ ਖੇਤ ਵੀ ਹੈਗੇ, ਬਠਿੰਡੇ ਦੇ ਵੀ ਹੈਗੇ ਆ, ਔਰ ਚਾਰ ਜ਼ਿਲ੍ਹਿਆਂ ਦੇ ਖੇਤਾਂ ਨੂੰ ਪਾਣੀ ਲੱਗਣਾ, ਫਿਰ ਇੱਕ ਗਿੱਦੜਬਾਹੇ ਨੂੰ ਨਾ ਪਾਰਟੀਕੂਲਰ ਅਸੀਂ ਰੱਖ ਸਕਦੇ ਗੇ। ਔਰ ਰਹੀ ਗੱਲ, ਇਹ ਵਾਰ-ਵਾਰ ਕੁਲਦੀਪ ਜੀ ਕਹਿ ਰਿਹਾ, ਹੁਣ ਕਿੰਨੇ ਜਿਹੜੇ ਸਾਡੇ ਸਟੇਟਾਂ ਦੇ ਹੱਕ ਹੈ, ਚਾਹੇ ਇਹਨਾਂ ਨੇ ਕਿਸੇ ਲੋਟ ਹੀ ਦਬਾਏ ਹੋਣ, ਉਹ ਦਬਾਏ ਆ ਇਹਨਾਂ ਨੇ, ਮਾਰੇ ਆ ਸਟੇਟਾਂ ਦੇ ਹੱਕ।
ਹੂੰ
ਅਸੀਂ ਤਾਂ ਕਰਕੇ ਕਹਿੰਦੇ ਆ ਹਰੇਕ ਸਟੇਟਾਂ ਦੇ ਸਾਡੇ ਹੁਣ ਤੁਸੀਂ ਲਾ ਲਓ ਝਾਕੀ ਤੱਕ
ਤੁਹਾਡੀ
ਮੈਂ ਰੱਖ
ਪੰਜਾਬ ਦੇ ਨਹੀਂ ਨਿਕਲਣ ਦਿੱਤੇ।
ਤੁਹਾਡਾ ਵਿਊ ਪੁਆਇੰਟ ਆ ਗਿਆ
ਅੱਜ ਤੁਸੀਂ ਮੈਂ ਇੱਕ
ਮੈਂ ਰੱਖ ਦਿੰਦਾ ਜੀ ਗੱਲ, ਮੈਂ ਰੱਖ ਦਿੰਦਾ ਜੀ
ਬਰਾੜ ਜੀ, ਤੁਹਾਡਾ ਆ
ਛੋਟੀ ਜੀ
ਗੱਲ,
ਗਿਆ ਆ ਗਿਆ
ਛੋਟੀ ਛੋਟੀ ਜੀ ਸਿੱਧੂ ਸਾਹਿਬ ਮੈਂ ਗੱਲ ਕਰ ਲਾਂ,
ਮੈਨੂੰ ਪਤਾ ਜੀ,
ਜੀ।
ਆ ਪਿੱਛੇ ਬਜਟ ਬਜਟ ਪੇਸ਼ ਕੀਤਾ, ਬਜਟ ਦੇ ਵਿੱਚ ਪੰਜਾਬ ਦਾ ਨਾਂ ਤੱਕ ਨਹੀਂ ਲਿਆ ਗਿਆ ਇਹਨਾਂ ਨੇ, ਡੇਢ
ਇਹ ਝਾਕੀਆਂ ਤੇ ਬਹੁਤ ਡਿਬੇਟ ਕਰ ਲਈ ਜਨਾਬ।
ਓਕੇ ਓਕੇ
ਘੰਟੇ ਦੇ ਭਾਸ਼ਣ
ਹੂੰ ਬਿਲਕੁਲ ਨਹੀਂ ਲਿਆ।
ਤੁਹਾਡੀ ਤੁਹਾਡੀ ਗੱਲ ਆ ਗਈ, ਤੁਹਾਡੀ ਗੱਲ ਆ ਗਈ।
ਵਿੱਚ, ਔਰ ਵਿਸ਼ੇਸ਼ ਫੰਡ ਤਾਂ ਦੇਣਾ ਕੀ ਹੈ।
ਬਹੁਤ ਧੱਕਾ, ਬਹੁਤ ਧੱਕਾ ਕੇਂਦਰ ਨੇ ਕੀਤਾ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ ਤੋਂ ਜਵਾਬ ਲੈ ਲਈਏ, ਜਵਾਬ ਲੈ ਲਈਏ।
ਮੈਂ ਬਰਾੜ ਸਾਹਿਬ ਦੀ ਗੱਲ ਮੰਨਦਾ ਜੀ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਧਾਲੀਵਾਲ ਜੀ ਇੱਕ ਸੈਕਿੰਡ ਲਈ ਰੁਕਿਓ, ਧਾਲੀਵਾਲ ਜੀ ਇੱਕ ਸੈਕਿੰਡ ਲਈ ਰੁਕਿਓ, ਤੁਸੀਂ ਜਵਾਬ ਜ਼ਰੂਰ ਦਿਓ, ਪਰ ਜਦੋਂ ਗੱਲ ਚੱਲਦੀ ਹੈ ਮਾਲਵਾ ਨਹਿਰ ਦੀ ਤੇ ਗਿੱਦੜਬਾਹਾ ਦੀ ਜ਼ਿਮਨੀ ਚੋਣ ਦੀ ਗੱਲ ਜ਼ਰੂਰ ਆਉਂਦੀ ਹੈ।
ਕੇਂਦਰ ਮੈਂ ਮਹਾਰਾਜ
ਤੁਸੀਂ ਜਵਾਬ ਦਿਓਗੇ ਪਰ ਗਿੱਦੜਬਾਹਾ ਦੀ ਜ਼ਿਮਨੀ ਚੋਣ ਦਾ ਜ਼ਿਕਰ ਜ਼ਰੂਰ ਕਰਿਓ। ਕੀ ਲੱਗਦਾ ਹੈ ਕਿ ਉੱਥੇ Aam Aadmi Party, ਭਾਰਤੀ ਜਨਤਾ ਪਾਰਟੀ, ਕਾਂਗਰਸ, ਅਕਾਲੀ ਦਲ ਕਿਹੋ ਜਿਹਾ ਕੰਟੈਸਟ ਉੱਥੇ ਦੇਖਦੇ ਹੋ? ਨਹਿਰ ਵਾਲੀ ਗੱਲ ਤਾਂ ਹੈ ਹੀ ਹੈ। ਇਸ ਮੁੱਦੇ ਤੇ ਵੀ ਮੈਂ ਦਰਸ਼ਕਾਂ ਲਈ, ਕਿਉਂਕਿ ਗਿੱਦੜਬਾਹਾ ਦਾ ਬਾਰ-ਬਾਰ ਜ਼ਿਕਰ ਆਇਆ ਆਪਣੀ ਗੱਲ ਦੇ ਵਿੱਚ। ਜੀ ਧਾਲੀਵਾਲ ਸਾਹਿਬ।
ਮੈਂ ਪਹਿਲਾਂ ਤਾਂ ਬਰਾੜ ਸਾਹਿਬ ਨੂੰ ਇਹ ਦੱਸਦਾ, ਕਹਿੰਦੇ ਕੇਂਦਰ ਧੱਕਾ ਕਰਦਾ, ਮੈਂ ਕੇਂਦਰ ਦਾ ਧੱਕਾ ਜ਼ਰੂਰ ਉਹਨਾਂ ਨੂੰ ਦੱਸਦਾ। ਕੇਂਦਰ ਵਾਕਿਆ ਹੀ ਧੱਕਾ ਕਰਦਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਕੇਂਦਰ ਇੰਨਾ ਧੱਕਾ ਕਰਦਾ ਵੀ ਪੰਜਾਬ ਦੇ ਵਿੱਚ ਏਮਜ਼ ਕੇਂਦਰ ਬਣਾਉਂਦਾ, ਸੜਕਾਂ ਕੇਂਦਰ ਬਣਾਉਂਦਾ, ਏਅਰਪੋਰਟ ਕੇਂਦਰ ਬਣਾਉਂਦਾ, ਪੀਜੀਆਈ ਕੇਂਦਰ ਬਣਾਉਂਦਾ, ਆਈਆਈਐਮਜ਼ ਕੇਂਦਰ ਬਣਾਉਂਦਾ, ਔਰ ਜਿਹੜੇ ਇਹਨਾਂ ਦੇ ਮੁਹੱਲਾ ਕਲੀਨਿਕ ਉਹ ਕੇਂਦਰ ਚਲਾਉਂਦਾ, ਇਹਨਾਂ ਦੇ ਸਕੂਲ ਕੇਂਦਰ ਚਲਾਉਂਦਾ। ਔਰ ਇਹ ਸਿਰਫ ਪੰਜਾਬ ਦਾ ਜਿੰਨਾ ਸਾਡੇ ਕੋਲੇ ਫੰਡ ਆਉਣਾ ਉਹਨੂੰ ਲੈ ਕੇ ਕੇਜਰੀਵਾਲ ਸਾਹਿਬ ਦੀ ਪਾਰਟੀ ਨੂੰ ਸਹੀਦੇ ਆ ਤੇ ਸਾਡੇ ਤੇ ਹੋਰ ਕਰਜ਼ਾ ਚੜਾਉਂਦੇ ਆ। ਕੇਂਦਰ ਦਾ ਧੱਕਾ ਨਾ ਹੁੰਦਾ ਤਾਂ ਪੰਜਾਬ 'ਚ ਕੋਈ ਡਿਵੈਲਪਮੈਂਟ ਨਹੀਂ ਹੋਣੀ ਸੀ। ਇਹ ਜਿਹੜੀਆਂ ਸਿੰਚਾਈ ਸਕੀਮਾਂ, ਇਹਨੂੰ ਮੈਂ ਸਪੈਸ਼ਲੀ ਮਾਲਵਾ ਨਹਿਰ ਦੀ ਗੱਲ ਨਹੀਂ ਕਰਦਾ, ਕਿਉਂਕਿ ਉਹਦੇ ਅੰਡਰ ਕੀ ਸਕੀਮ ਬਣਾਉਣੀ ਹੈ ਸਟੇਟ ਕੋਲੇ ਅਧਿਕਾਰ ਹੈ। ਉਹਨਾਂ ਨੇ ਨਹਿਰ ਬਣਾਉਣੀ, ਨਾਲਾ ਬਣਾਉਣਾ, ਉਹਨਾਂ ਨੇ ਸੇਮ ਨਾਲਾ ਬਣਾਉਣਾ, ਉਹਨਾਂ ਨੇ ਕੀ ਬਣਾਉਣਾ, ਉਹ ਸਟੇਟ government ਦੀ ਪ੍ਰਪੋਜ਼ਲ ਆ। ਉਹਨੂੰ ਮੈਂ ਇਸ ਗੱਲ ਲਈ ਬਿਲਕੁਲ ਸਟੇਟ government ਦੇ ਪ੍ਰਪੋਜ਼ ਕਰਕੇ ਭੇਜਣਾ।
ਜੀ ਧਾਲੀਵਾਲ ਸਾਹਿਬ, ਗਿੱਦੜਬਾਹਾ ਤੇ ਦਾਅਵੇਦਾਰੀ ਦੀ
ਔਰ ਜਿਹੜੀ ਉਹਨਾਂ ਨੇ ਪ੍ਰਪੋਜ਼ਲ ਬਣਾਈ ਹੈ, ਮੈਂ ਉਹਦਾ ਕਦੇ ਵਿਰੋਧ ਨਹੀਂ ਕੀਤਾ। ਮੈਂ ਸਿਰਫ ਇੰਨੀ ਗੱਲ ਦਾ ਕੀਤਾ ਕਿ ਲੋਕਾਂ ਨੂੰ ਸੱਚ ਦੱਸੋ ਔਰ ਇਹਨੂੰ ਗਿੱਦੜਬਾਹੇ ਦੇ ਨਾਲ ਜਿਹੜਾ ਹੈਗਾ ਨਾ ਜੋੜੋ, ਇਹਨੂੰ ਸਿਰਫ ਉਹਦੇ ਨਾਲ ਨਾ ਜੋੜੋ ਕਿ ਜਿਹੜੀ ਇੱਥੇ ਆਉਣੀ ਆ ਸਾਡੇ ਇਲੈਕਸ਼ਨ ਆ ਤੇ ਸਾਨੂੰ ਇਹ ਨਹਿਰ ਕਰਕੇ ਅਸੀਂ ਇਲੈਕਸ਼ਨ ਜਿੱਤ ਲਈਏ, ਉਹ ਵੀ ਕੇਂਦਰ ਦੇ ਫੰਡਾਂ ਨਾਲ।
ਗਿੱਦੜਬਾਹਾ
ਤਾਂ ਕਮ ਤੋਂ ਕਮ ਦੱਸ ਦਿਓ ਫਿਰ ਵੀ ਭਾਈ ਆ ਹੈ।
ਗਿੱਦੜਬਾਹਾ ਕੈਸਾ ਧਾਲੀਵਾਲ ਸਾਹਿਬ, ਗਿੱਦੜਬਾਹਾ 'ਚ ਕਿਵੇਂ ਰਹਿ ਸਕਦਾ, ਗਿੱਦੜਬਾਹਾ ਕਿਵੇਂ ਰਹੇਗਾ? ਅਜੇ ਤਾਂ ਹਾਲਾਂਕਿ ਉੱਥੇ ਐਲਾਨ ਹੋਣਾ ਹੈ, ਪਰ ਸਰਗਰਮੀਆਂ ਸ਼ੁਰੂ ਹੋ ਗਈਆਂ ਹੁਣੇ ਤੋਂ ਹੀ।
ਦੇਖ ਗਿੱਦੜਬਾਹੇ ਦੇਖੋ ਜੀ, ਗਿੱਦੜਬਾਹਾ ਇੱਕ ਇਸ ਤਰ੍ਹਾਂ ਦੀ ਕਨਸਟੀਚੁਐਂਸੀ ਹੈ ਜਿੱਥੋਂ ਹਮੇਸ਼ਾ ਮਤਲਬ ਕਿ ਪੰਜਾਬ ਦਾ ਰੁੱਖ ਬਦਲਿਆ, ਔਰ ਇਸ ਵਾਰ ਵੀ ਇਹੀ ਕੁਝ ਹੋਣ ਵਾਲਾ ਹੈ। ਭਾਵੇਂ ਤੁਸੀਂ ਜਲੰਧਰ ਦੀ ਚੋਣ ਦੇ ਵਿੱਚ ਵੇਖ ਲਿਆ, ਸਾਰੀ ਸਰਕਾਰ, ਮੁੱਖ ਮੰਤਰੀ ਸਾਹਿਬ ਕਿਰਾਏ ਦਾ ਮਕਾਨ ਲੈ ਕੇ ਪਹਿਲਾਂ ਜਲੰਧਰ ਬੈਠੇ ਸੀ, ਹੁਣ ਕਿਰਾਏ ਦਾ ਮਕਾਨ ਲੈ ਕੇ ਗਿੱਦੜਬਾਹੇ ਵੀ ਆਉਣਗੇ। ਪਰ ਪੰਜਾਬ ਜਿਹੜਾ ਹੈਗਾ, ਗਿੱਦੜਬਾਹਾ ਇਹਨਾਂ ਨੂੰ ਅਸਲੀ malwa ਦੱਸੇਗਾ ਕਿ ਜਿਹੜੇ ਇਹ ਕੀ ਕਰ ਰਹੇ ਆ Aam Aadmi Party ਵਾਲੇ, ਕਿਵੇਂ ਸਾਡੇ ਤੇ ਕਰਜ਼ਾ ਚੜਾ ਰਹੇ ਆ, ਪੰਜਾਬ ਨੂੰ ਲੁੱਟ ਰਹੇ ਆ।
ਆਪਾਂ thank you very much, thank you very much. ਆਪਾਂ ਜਵਾਬ ਲੈ ਲਈਏ,
ਤਾਂ ਆਉਣ ਵਾਲੇ ਸਤਾਈ ਦੇ ਵਿੱਚ ਕਿਹਦੀ ਸਰਕਾਰ ਬਣੂਗੀ, ਇਹ ਵੀ ਜਿਹੜਾ ਹੈਗਾ ਗਿੱਦੜਬਾਹਾ ਦੱਸੂਗਾ।
ਸਮੇਂ ਦੀ ਸਮੇਂ ਦੀ ਸਮੇਂ ਦੀ ਦਿੱਕਤ ਹੈ। ਬਰਾੜ ਸਾਹਿਬ, ਗਿੱਦੜਬਾਹਾ ਦੇ ਮੁੱਦੇ ਤੇ ਸਵਾਲ, ਗਿੱਦੜਬਾਹਾ ਕੀ ਸੁਨੇਹਾ ਦੇਗਾ? ਧਾਲੀਵਾਲ ਸਾਹਿਬ ਕਹਿੰਦੇ ਕਿ ਤਬਦੀਲੀ ਦਾ ਸੁਨੇਹਾ ਦਿੰਦਾ ਹਮੇਸ਼ਾ ਗਿੱਦੜਬਾਹਾ।
ਦੇਖੋ ਜੀ, ਗਿੱਦੜਬਾਹੇ ਦੇ ਲੋਕਾਂ ਨੇ ਲਾ ਲਓ ਜਾਂ ਪੰਜਾਬ ਦੇ ਨੇ ਲਾ ਲਓ, ਵੱਖ-ਵੱਖ ਸਾਰੀਆਂ ਪਾਰਟੀਆਂ ਨੂੰ ਸਮਾਂ ਦੇ ਕੇ ਦੇਖ ਲਿਆ, ਇੱਕ ਵਾਰ ਨਹੀਂ, ਦੋ ਦੋ ਵਾਰ, ਤਿੰਨ ਤਿੰਨ ਵਾਰ, ਚਾਰ ਚਾਰ ਵਾਰ ਦੇਖ ਲਿਆ। ਖਾਸ ਤੌਰ ਤੇ ਜੇ ਮੈਂ bjp ਨੂੰ ਪਿੱਛੇ ਜੋੜ ਕੇ ਦੱਸਾਂ ਤਾਂ ਅਕਾਲੀ ਦਲ ਨਾਲ ਇਹਨਾਂ ਦੀ ਸਾਂਝੀ ਭਾਈਵਾਲ ਸਰਕਾਰ ਹੀ ਸੀਗੀ ਉਦੋਂ, ਜਿੰਨਾ ਕਿ ਇਹਨਾਂ ਨੇ ਵਿਕਾਸ ਜਾਂ ਡਿਵੈਲਪਮੈਂਟ ਕਰਤੀ ਸੀ ਗਿੱਦੜਬਾਹੇ ਦੀ, ਉਹ ਵੀ ਲੋਕਾਂ ਦੇ ਨਿਗਾਹ ਦੇ ਵਿੱਚ ਹੈ। ਸੋ ਇਸ ਕਰਕੇ ਅੱਜ ਪੰਜਾਬ ਦੇ ਲੋਕ ਲਾ ਲਓ, ਚਾਹੇ ਗਿੱਦੜਬਾਹੇ ਦੇ ਖਾਸ ਤੌਰ ਤੇ ਲੋਕ ਲਾ ਲਓ, ਉਹਨਾਂ ਦੀ ਨਿਗਾਹ Aam Aadmi Party ਤੇ ਹੀ ਹੈ। ਮੈਂ ਸਿੱਧੂ ਸਾਹਿਬ ਦੱਸ ਦੇਣਾ ਚਾਹੁੰਦਾ ਕਿ ਗਿੱਦੜਬਾਹੇ ਤੋਂ ਰਾਜਾ ਵੜਿੰਗ ਜੀ ਇਸ ਟਾਈਮ ਐਮਐਲਏ ਆ ਔਰ ਉਹ ਤੀਜੀ ਵਾਰ ਐਮਐਲਏ ਗਿੱਦੜਬਾਹੇ ਹਲਕੇ ਨੇ ਚੁਣੇ ਆ, ਔਰ ਉੱਥੇ ਮਿਊਨਿਸਪਲ ਕਮੇਟੀ ਵੀ ਕਾਂਗਰਸ ਦੀ ਹੈ। ਪਰ ਅੱਜ ਜੇ ਗਿੱਦੜਬਾਹੇ ਦੇ ਹਾਲਾਤ ਦੇਖੀਏ ਨਾ ਅਸੀਂ, ਤਾਂ ਬਹੁਤ ਤਰਸਯੋਗ ਹਾਲਾਤ ਆ। ਅੱਜ ਸ਼ਹਿਰ ਦੇ ਵਿੱਚ ਪਾਣੀ ਭਰਿਆ ਪਿਆ ਪੂਰਾ, ਸੀਵਰੇਜ ਸਿਸਟਮ ਨਹੀਂ ਸਹੀ, ਪਿੰਡਾਂ ਦੇ ਵਿੱਚ ਅੱਜ ਵੀ ਲੋਕ ਗਲੀਆਂ ਨਾਲੀਆਂ ਦੀ ਡਿਮਾਂਡ ਕਰ ਰਹੇ ਆ।
ਓਕੇ, thank you,
ਸੋ ਇਸ ਕਰਕੇ ਜਿਹੜੀ ਗਿੱਦੜਬਾਹੇ ਦੇ ਲੋਕਾਂ ਤੋਂ ਦੋ ਹਜ਼ਾਰ ਬਾਈ ਚ ਗਲਤੀ ਹੋਈ ਆ, ਉਹ ਦੁਬਾਰਾ ਨਹੀਂ ਦੁਹਰਾਉਣਗੇ।
ਬਹੁਤ ਬਹੁਤ ਧੰਨਵਾਦ ਦੋਨਾਂ ਹੀ ਮਹਿਮਾਨਾਂ ਦਾ, ਬਰਾੜ ਜੀ, ਧਾਲੀਵਾਲ ਸਾਹਿਬ, ਦੋਨਾਂ ਦਾ ਬਹੁਤ ਬਹੁਤ ਧੰਨਵਾਦ। malwa nehar ਕੀ Political ਸੁਨੇਹਾ ਜਾਂ ਮਾਲਵੇ ਦੇ ਲੋਕਾਂ ਦੀ ਬਣੇਗੀ ਲਾਈਫ ਲਾਈਨ, ਇਹਨਾਂ ਮੁੱਦਿਆਂ ਤੇ NAZARIYA ਆਪਣੋ ਆਪਣਾ। ਆਪਾਂ ਦੋਨਾਂ ਹੀ ਮਹਿਮਾਨਾਂ ਦੇ ਧੰਨਵਾਦੀ ਹਾਂ ਜਿਹੜੇ ਸਮਾਂ ਕੱਢ ਕੇ ਸਾਡੇ ਪੈਨਲ ਤੇ ਚੈਨਲ ਤੇ ਸਾਡੇ ਨਾਲ ਜੁਆਇਨ ਕੀਤਾ। ਇੱਥੇ ਤੁਹਾਡੇ ਕੋਲੋਂ ਵੀ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।